Hello students, next video ਵਿਸਮਿਕ, ਠੀਕ ਹੈ। ਵਿਸਮਿਕ ਵੀ ਤੁਸੀਂ ਕਰਕੇ ਜਾਣੇ ਆ ਆਪਣੀ ਤਿਆਰੀ ਵਾਸਤੇ, ਠੀਕ ਹੈ। ਕਹਿੰਦੇ ਵਿਸਮਿਕ ਹੁੰਦੇ ਕਿਹੜੇ? ਜਿਹੜੇ ਸ਼ਬਦ ਅੰਦਰੂਨੀ ਭਾਵਾਂ ਨੂੰ ਪ੍ਰਗਟ ਕਰਨ ਲਈ ਆਪ ਮੁਹਾਰੇ ਹੀ ਮੂੰਹ ਦੇ ਵਿੱਚੋਂ ਨਿਕਲਣ, ਆਪ ਮੁਹਾਰੇ ਜਿੱਦਾਂ ਮੂੰਹ ਦੇ ਵਿੱਚੋਂ ਨਿਕਲ ਜਾਂ ਫਿਰ ਉਹ ਸ਼ਬਦ ਜੋ ਮਨ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵਾਂ ਨੂੰ ਪ੍ਰਗਟ ਕਰਨ ਵਿਸਮਿਕ ਅਖਵਾਉਂਦੇ ਆ। ਜਿਵੇਂ ਵਾਹ ਵਾਹ, ਬੱਲੇ ਬੱਲੇ, ਹਾਏ, ਸ਼ਾਬਾਸ਼, ਠੀਕ ਹੈ। ਬੋਲਦੇ ਆ ਨਾ ਅਸੀਂ ਇਹ ਸ਼ਬਦ, ਅਸੀਂ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ ਨਾ। ਅੱਗੇ ਵਿਸਮਿਕ ਹੁੰਦੇ 10 ਪ੍ਰਕਾਰ ਦੇ। ਇਹ ਵੀ ਪੁੱਛਿਆ ਜਾ ਸਕਦਾ ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਆ, ਠੀਕ ਹੈ। ਸ਼ਾਰਟ ਦੇ ਵਿੱਚ ਉਹਨਾਂ ਨੇ ਪੁੱਛਿਆ ਤੇ ਕਈ ਤਰੀਕਿਆਂ ਨਾਲ ਪੁੱਛ ਸਕਦੇ ਆ, ਪਰ ਜੇ ਸਿੰਪਲ ਜਿਹਾ ਪੁੱਛਿਆ ਤੇ ਵਿਸਮਿਕ ਦੀਆਂ ਕਿਸਮਾਂ ਪੁੱਛ ਸਕਦੇ ਆ, ਠੀਕ ਹੈ। ਨੈਕਸਟ ਹੈ, ਅਸੀਂ ਕਿਸਮਾਂ ਵੀ ਥੋੜ੍ਹੇ ਬਹੁਤੇ ਕਰ ਲੈਂਦੇ ਆ, ਕਈ ਵਾਰ ਸਾਨੂੰ ਇੱਥੇ ਕਨਫਿਊਜ਼ਨ ਹੋ ਜਾਂਦੀ ਹੈ। ਸੰਬੋਧਨੀ ਵਿਸਮਿਕ ਨੰਬਰ 1 ਕਿਹੜਾ ਆ? ਸੰਬੋਧਨੀ ਵਿਸਮਿਕ ਉਹ ਵਿਸਮਿਕ ਜਿਸ ਤੋਂ ਕਿਸੇ ਨੂੰ ਬੁਲਾਉਣ ਲਈ ਜਾਂ ਆਵਾਜ਼ ਦੇਣ ਲਈ ਵਰਤੇ ਜਾਂਦੇ ਹਨ। ਜਿਵੇਂ ਕੀ ਹੈ? ਨੀ, ਬੀਬਾ, ਓਏ, ਅੜਿਆ, ਅਸੀਂ ਬੋਲਦੇ ਹਾਂ ਨਾ ਇੱਦਾਂ, ਉਹ ਹੁੰਦਾ ਆ ਸੰਬੋਧਨੀ ਵਿਸਮਿਕ। ਜਿੱਦਾਂ ਸੰਬੋਧਨ ਕਰਕੇ ਬੋਲਦੇ ਨਾ ਅਸੀਂ ਕਿਸੇ ਨੂੰ, ਉਹ ਹੁੰਦਾ ਸੰਬੋਧਨੀ, ਠੀਕ ਹੈ। ਅੱਗੇ ਹੈ ਸੂਚਨਾਵਾਚਕ ਵਿਸਮਿਕ। ਇਹ ਕਿਹੜਾ ਹੁੰਦਾ ਆ? ਜਿਹਦੇ ਵਿੱਚ ਜਿਹੜੇ ਸ਼ਬਦ ਤਾੜਨਾ ਕਰਨ ਜਾਂ ਚੇਤਨ ਕਰਨ ਲਈ ਵਰਤੇ ਜਾਣ। ਸਿੱਧਾ ਹੀ, ਠੀਕ ਹੈ ਨਾ, ਉਤੋਂ ਅੰਦਾਜ਼ਾ ਹੀ ਸਿੱਧਾ ਹੀ ਲੱਗਦਾ ਹੈ ਕਿ ਸੂਚਨਾ ਦੇਣ ਲਈ ਹੈ ਨਾ। ਜਿਵੇਂ ਕਿ ਖਬਰਦਾਰ, ਇਹ ਬਚੀ, ਵੇਖੀ, ਜਾਗਦੇ ਰਹੋ, ਸੂਚਨਾ ਹੀ ਹੈ ਇੱਕ ਤਰੀਕੇ ਦੀ, ਹੈ ਨਾ। ਤੇ ਉਹਨਾਂ ਨੂੰ ਅਸੀਂ ਕਹਿੰਦੇ ਆ ਇੱਦਾਂ ਦੇ ਸ਼ਬਦ ਜਿਹੜੇ ਹੁੰਦੇ ਸੂਚਨਾਵਾਚਕ ਵਿਸਮਿਕ ਹੁੰਦੇ ਆ, ਠੀਕ ਹੈ। ਅੱਗੇ ਹੈ ਨੈਕਸਟ ਪ੍ਰਸ਼ੰਸਾਵਾਚਕ। ਅੰਦਾਜ਼ਾ ਨਾਂ ਤੋਂ ਹੀ ਲੱਗ ਜਾਂਦਾ ਕਿਹੜੀ ਚੀਜ਼ ਹੈ ਇਹ, ਹੈ ਨਾ। ਜੋ ਵਿਸਮਿਕ ਖੁਸ਼ੀ, ਹੁਲਾਸ ਤੇ ਪ੍ਰਸ਼ੰਸਾ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ। ਜਿਵੇਂ ਵਾਹ ਵਾਹ, ਬੱਲੇ, ਅਸੀਂ ਪ੍ਰਸ਼ੰਸਾ ਕਰਦੇ ਹਾਂ ਤਾਂ ਇੱਦਾਂ ਹੀ ਕਹਿੰਦੇ ਹਾਂ ਨਾ, ਠੀਕ ਹੈ। ਇਹ ਹੋ ਗਏ ਪ੍ਰਸ਼ੰਸਾਵਾਚਕ ਵਿਸਮਿਕ, ਠੀਕ ਹੈ। ਨੈਕਸਟ ਹੈ ਸ਼ੋਕਵਾਚਕ ਵਿਸਮਿਕ ਇਹ ਕਿਹੜੇ ਹੁੰਦੇ ਆ? ਜੋ ਵਿਸਮਿਕ ਦੁੱਖ ਜਾਂ ਸ਼ੋਕ ਪ੍ਰਗਟ ਕਰਨ ਲਈ ਵਰਤੇ ਜਾਣ, ਠੀਕ ਹੈ, ਜਿਵੇਂ ਓਫ, ਹਾਏ, ਠੀਕ ਹੈ। ਨੈਕਸਟ ਹੈ ਸਤਿਕਾਰਵਾਚਕ ਵਿਸਮਿਕ 5 ਨੰਬਰ ਤੇ, ਜੋ ਸ਼ਬਦ ਜੋ ਕਿਸੇ ਸੰਬੰਧੀ ਸਤਿਕਾਰ ਜਾਂ ਪਿਆਰ ਦਾ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਆਈਏ ਜੀ, ਆਓ ਜੀ। ਸਤਿਕਾਰ ਕਰਦੇ ਆ ਨਾ, ਇੱਦਾਂ ਹੀ ਕਹਿੰਦੇ ਨਾ, ਜਿੱਦਾਂ ਸਾਡੇ ਪ੍ਰਾਹੁਣੇ ਵੀ ਆਉਂਦੇ ਜਾਂ ਕੋਈ ਵੀ ਆਉਂਦਾ, ਅਸੀਂ ਕਹਿੰਦੇ ਆਓ ਜੀ, ਠੀਕ ਹੈ, ਇੱਦਾਂ ਇਹ ਹੁੰਦੇ ਸਤਿਕਾਰ ਵਾਲੇ। ਅੱਗੇ ਹੈ ਫਿਟਕਾਰਵਾਚਕ, ਫਿਟਕਾਰਨਾ, ਜੋ ਵਿਸਮਿਕ ਫਿਟਕਾਰ ਜਾਂ ਲਾਹਨਤ, ਜਿਵੇਂ ਫਿੱਟੇ ਮੂੰਹ, ਬੇਸ਼ਰਮ, ਠੀਕ ਹੈ, ਦਫਾ ਹੋ, ਇਹ ਜਿਹੜੇ ਸ਼ਬਦ ਹੁੰਦੇ ਆ ਇਹਨੂੰ ਕਹਿੰਦੇ ਆ ਫਿਟਕਾਰਵਾਚਕ, ਠੀਕ ਹੈ, ਜਿਹਤੇ ਲਾਹਨਤ ਪਾਈ ਜਾਂਦੀ, ਫਿਟਕਾਰ ਪਾਈ ਜਾਂਦੀ ਆ, ਠੀਕ ਹੈ। ਅੱਗੇ ਹੈ ਨੰਬਰ 7 ਅਸੀਸਵਾਚਕ ਵਿਸਮਿਕ। ਅਸੀਸ ਮਤਲਬ ਕਿਸੇ ਨੂੰ ਅਸੀਸ ਦੇਣੀ। ਜੋ ਵਿਸਮਿਕ ਅਸੀਸ ਜਾਂ ਆਸ਼ੀਰਵਾਦ ਦੇਣ ਦੇ ਭਾਵ ਲਈ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਕਹਿੰਦੇ ਆ ਜਿਉਂਦਾ ਰਹਿ, ਖੁਸ਼ ਰਹਿ। ਅਸੀਂ ਕਿਸੇ ਨੂੰ ਦਿੰਦੇ ਆ ਨਾ ਅਸੀਸ, ਇਹ ਅਸੀਸਾਂ ਦਿੰਦੇ ਆ ਨਾ, ਹੋਰ ਵੀ ਇੱਕ ਦੋ ਹੋਣਗੇ, ਦਿਮਾਗ ਦੇ ਵਿੱਚ ਬਿਠਾ ਲਿਓ। ਅੱਗੇ ਹੈ ਇੱਛਾਵਾਚਕ। ਇੱਛਾਵਾਚਕ ਵਿਸਮਿਕ ਕਿਹੜੇ ਹੁੰਦੇ ਆ? ਜੋ ਵਿਸਮਿਕ ਮਨ ਦੀ ਇੱਛਾ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਜੋ ਕਦੇ, ਹੇ ਰੱਬਾ, ਜੇ ਕਿਤੇ, ਠੀਕ ਹੈ, ਇਹ ਕਿਹੜੇ ਹੋ ਗਏ? ਇੱਛਾਵਾਚਕ ਵਿਸਮਿਕ। ਅੱਗੇ ਹੈ ਹੈਰਾਨੀਵਾਚਕ ਵਿਸਮਿਕ। ਜੋ ਵਿਸਮਿਕ ਹੈਰਾਨੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਓਹੋ, ਠੀਕ ਹੈ। ਹੈਰਾਨੀਵਾਚਕ ਵਿਸਮਿਕ ਕਿਹੜੇ ਹੋਏ? ਜੋ ਵਿਸਮਿਕ ਹੈਰਾਨੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਓਹੋ, ਠੀਕ ਹੈ। ਅੱਗੇ ਹੈ ਸਲਾਹੁਤਾਵਾਚਕ ਵਿਸਮਿਕ, ਜੇ ਤੇ ਸਲਾਹੁਣਾ ਹੁੰਦਾ ਹੈ ਨਾ, ਜੋ ਵਿਸਮਿਕ ਕਿਸੇ ਦੀ ਸਲਾਹੁਣਾ ਜਾਂ ਸਲਾਹੁਤ ਜਾਂ ਵਡਿਆਈ ਲਈ ਵਰਤੇ ਜਾਣ, ਜਿਵੇਂ ਅਸ਼ਕੇ, ਸ਼ਾਬਾਸ਼। ਇੱਕ ਚੀਜ਼ ਯਾਦ ਰੱਖਣੀ ਹੈ, ਥੱਲੇ ਪਿੱਛੇ ਵਿਸਮਿਕ ਚਿੰਨ੍ਹ ਵੀ ਲਗਾਉਣਾ ਆ, ਠੀਕ ਹੈ। ਇਹ ਹੁੰਦਾ ਵਿਸਮਿਕ ਚਿੰਨ੍ਹ, ਡੰਡੀ ਤੇ ਪਿੱਛੇ ਥੱਲੇ ਬਿੰਦੂ ਜਾਂ, ਠੀਕ ਹੈ, ਵਿਸਮਿਕ ਚਿੰਨ੍ਹ ਹੁੰਦਾ ਇਹ। ਨੈਕਸਟ ਹੈ ਕਿੰਨੇ ਹੋ ਗਏ? 10 ਹੋ ਗਏ, 10 ਹੋ ਗਏ ਤੁਹਾਡੇ, ਹੈ ਨਾ? ਇਹ ਤੁਹਾਡੇ ਸਾਰੇ ਵਿਸਮਿਕ ਹੋ ਗਏ। ਇਹਨਾਂ ਦੇ ਕਿੰਨੇ ਕਿੰਨੇ ਆ, ਤੁਸੀਂ ਯਾਦ ਕਿੱਦਾਂ ਕਰਨੇ ਆ? ਤੁਸੀਂ ਨਾਂ ਤੋਂ ਹੀ ਯਾਦ ਕਰ ਲਿਓ। ਜਿੱਦਾਂ ਪਹਿਲੇ ਨੰਬਰ ਤੇ ਕੀ ਆ? ਇਹ ਸੰਬੋਧਨੀ ਵਿਸਮਿਕ, ਸੂਚਨਾਵਾਚਕ ਵਿਸਮਿਕ, ਇਹ ਸ਼ੋਕਵਾਚਕ ਵਿਸਮਿਕ, ਸਤਿਕਾਰਵਾਚਕ ਵਿਸਮਿਕ। ਨੈਕਸਟ ਹੈ ਫਿਟਕਾਰਵਾਚਕ ਵਿਸਮਿਕ, ਅਸੀਸਵਾਚਕ ਤੇ ਇੱਛਾਵਾਚਕ ਵਿਸਮਿਕ। ਨੈਕਸਟ ਹੈ ਹੈਰਾਨੀ ਵਾਚਕ ਵਿਸਮਿਕ, ਸ਼ਲਾਘਾ ਵਾਚਕ ਵਿਸਮਿਕ, ਠੀਕ ਹੈ। ਇਹ 10 ਪੁਆਇੰਟ ਹੈਗੇ ਆ ਤੁਹਾਡੇ, 10 ਦਿਮਾਗ 'ਚ ਰੱਖ ਲਿਓ, ਠੀਕ ਹੈ। ਇਹਦੇ ਵਿੱਚੋਂ ਹੀ ਜੇ ਆਉਣਾ ਹੋਇਆ ਨਾ ਤੁਹਾਨੂੰ, ਉਹਨਾਂ ਨੇ ਇੱਦਾਂ ਦੀਆਂ ਪਾ ਦੇਣੀਆਂ ਆ, ਆਹ ਚੀਜ਼ਾਂ ਜਿਹੀਆਂ, ਇਹ ਕਿਹੜਾ ਵਿਸਮਿਕ ਆ, ਇਹ ਕਿਹੜਾ ਵਿਸਮਿਕ ਆ, ਇੱਦਾਂ ਇੱਦਾਂ। ਜੇ ਤੁਹਾਨੂੰ ਪਤਾ ਹੋਊਗਾ, ਤੁਸੀਂ ਤਾਂ ਹੀ ਨਾਮ 'ਤੇ ਟਿਕ ਕਰੋਗੇ ਨਾ। ਉੱਦਾਂ ਤੀਰ ਤੁੱਕਾ ਵੀ ਲੱਗ ਜਾਂਦਾ ਆ, ਬਹੁਤ ਜਗ੍ਹਾ 'ਤੇ ਲੱਗਦਾ ਆ, ਪਰ ਯਾਦ ਕਰਕੇ ਜ਼ਰੂਰ ਜਾਇਓ। ਓਕੇ, ਨੈਕਸਟ ਵੀਡੀਓ ਮੈਂ ਦੂਜੀ ਪਾਉਣੀ ਫਿਰ।